ਬੋਲਦੇ ਹਨ ਕਿ ਮਰਨ ਤੋਂ ਪਹਿਲੇ ਕੋਈ ਵੀ ਵਿਅਕਤੀ ਝੂਠ ਨਹੀਂ ਬੋਲਦਾ ਤੇ ਉਸ ਨੂੰ ਪਤਾ ਹੁੰਦਾ ਹੈ ਕਿ ਮਰਨ ਤੋਂ ਬਾਅਦ ਉਸਨੇ ਰੱਬ ਕੋਲ ਹੀ ਜਾਣਾ ਹੈ ਤੇ ਜੋ ਵੀ ਅਲਫਾਜ਼ ਉਸਦੇ ਮੂੰਹ ਦੇ ਵਿੱਚੋਂ ਨਿਕਲਦੇ ਹਨ, ਉਹ ਸੱਚ ਹੀ ਨਿਕਲਦੇ ਹਨ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਮਰਦਾ ਮਰਦਾ ਅਗਰ ਕੋਈ ਵਿਅਕਤੀ ਕਾਨੂੰਨ ਨੂੰ ਬਿਆਨ ਦੇ ਜਾਂਦਾ ਹੈ ਤੇ ਉਸ ਨੂੰ ਸੱਚ ਮੰਨ ਲਿਆ ਜਾਂਦਾ ਹੈ। ਇਸ ਕਹਾਣੀ ਦੇ ਵਿੱਚ ਵਿਅਕਤੀ ਦਾ ਵਿਸ਼ਵਾਸ ਕਾਨੂੰਨ ਅਤੇ ਪੁਲਿਸ ਤੋਂ ਪੂਰੀ ਤਰ੍ਹਾਂ ਉੱਠ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਜੋ ਮੈਂ ਕਮਾ ਰਿਹਾ ਉਸ ਨਾਲ ਮੇਰੇ ਦੁਸ਼ਮਣ ਮਜ਼ਬੂਤ ਹੋ ਰਹੇ ਹਨ ਤੇ ਮੇਰੇ ਘਰ ਦੇ ਤਿਲ ਤਿਲ ਮਰ ਰਹੇ ਹਨ, ਇਸ ਕਰਕੇ ਉਹ ਹੁਣ ਜੀਣਾ ਨਹੀਂ ਚਾਹੁੰਦਾ। ਤੇ ਉਹ ਇਹ ਵੀ ਕਹਿੰਦਾ ਹੈ ਕਿ ਮੇਰੇ ਮਰਨ ਤੋਂ ਬਾਅਦ ਮੇਰੀ ਲਾਸ਼ ਨੂੰ ਮੇਰੀ ਪਤਨੀ ਤੋਂ ਦੂਰ ਰੱਖਿਆ ਜਾਵੇ ਤੇ ਮੇਰੀ ਅਸਥੀਆਂ ਨੂੰ ਤਦ ਤੱਕ ਨਾ ਬਹਾਇਆ ਜਾਏ ਜਦ ਤੱਕ ਮੈਨੂੰ ਇਨਸਾਫ ਨਾ ਮਿਲ ਸਕੇ। ਅਗਰ ਮੈਨੂੰ ਇਨਸਾਫ ਨਾ ਮਿਲੇ ਤਾਂ ਮੇਰੀ ਅਸਥੀਆਂ ਨੂੰ ਉਸ ਕੋਰਟ ਦੇ ਨਜ਼ਦੀਕ ਜੋ ਵੀ ਗਟਰ ਹੈ ਉਸ ਦੇ ਵਿੱਚ ਵਹਾ ਦਿੱਤਾ ਜਾਵੇ। ਤੇ ਉਹ ਵਿਅਕਤੀ ਇਹ ਵੀ ਕਹਿੰਦਾ ਹੈ ਕਿ ਮੇਰੇ ਬੱਚੇ ਨੂੰ ਮੇਰੀ ਔਰਤ ਤੋਂ, ਮੇਰੀ ਪਤਨੀ ਤੋਂ ਲੈ ਲਿਆ ਜਾਵੇ, ਕਿਉਂਕਿ ਉਹ ਉਸਦੇ ਪਾਲਣ ਦੇ ਲਾਇਕ ਨਹੀਂ ਹੈ ਤੇ ਉਸ ਨੂੰ ਮੇਰੇ ਪਿਤਾ ਨੂੰ ਸੌਂਪ ਦਿੱਤਾ ਜਾਵੇ। ਜਦ ਇਹ ਕਲਿੱਪ ਲੋਕਾਂ ਤੱਕ ਪਹੁੰਚਦੀ ਹੈ ਤੇ ਅੱਗ ਦੀ ਤਰ੍ਹਾਂ ਪੂਰੇ ਇੰਡੀਆ ਦੇ ਵਿੱਚ ਵਾਇਰਲ ਹੋ ਜਾਂਦੀ ਹੈ। ਤੇ ਅੱਜ ਦੀ ਸੱਚੀ ਘਟਨਾ, ਨੌਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੁਲਿਸ ਕੰਟਰੋਲ ਰੂਮ ਵਿੱਚ ਇੱਕ ਕਾਲ ਆਉਂਦੀ ਹੈ ਕਿ ਇੱਕ A I engineer ਨੇ ਸੁਸਾਈਡ ਕਰ ਲਿਆ ਹੈ। ਫਿਰ ਪੁਲਿਸ ਮੌਕੇ ਤੇ ਮੰਜੂਨਾਥ ਲੇਆਊਟ ਸਥਿਤ ਤਿਲਫੀ ਨਿਜ਼ਮ ਰੈਜ਼ੀਡੈਂਸੀ ਵਿੱਚ ਉਸ ਕਮਰੇ ਤੱਕ ਪਹੁੰਚਦੀ ਹੈ ਤੇ ਉਹ ਦੇਖਦੀ ਹੈ ਕਿ ਲੋਕਾਂ ਦਾ ਇਕੱਠ ਹੈ ਤੇ ਲੋਕਾਂ ਨੂੰ ਦੂਰ ਕਰਕੇ ਉਸ ਵਿਅਕਤੀ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਤੇ ਫਿਰ ਪੁਲਿਸ ਉਸ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਸ ਵਿਅਕਤੀ ਦਾ ਨਾਮ ਅਤੁਲ ਸੁਭਾਸ਼ ਮੋਦੀ ਹੈ, ਜੋ ਕਿ Bangalore ਦੇ ਵਿੱਚ ਜੋਬ ਕਰ ਰਿਹਾ ਸੀ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਸੀ। ਤੇ ਇਸ ਤੋਂ ਬਾਅਦ ਉਸ ਨੂੰ ਉਹਨਾਂ ਨੂੰ ਉਸ ਦੀ ਇੱਕ ਚੁਰਾਸੀ ਮਿੰਟ ਦੇ ਵੀਡੀਓ ਤੇ ਚੌਵੀ ਪੰਨਿਆਂ ਦਾ ਇੱਕ ਪੱਤਰ ਮਿਲਦਾ ਹੈ ਤੇ ਜਿਸ ਦੇ ਛੋਟੇ ਛੋਟੇ ਕਲਿੱਪ ਸੋਸ਼ਲ ਮੀਡੀਆ ਤੇ ਵੀ ਬਹੁਤ ਵਾਇਰਲ ਹੋ ਜਾਂਦੇ ਹਨ ਤੇ ਲੋਕੀ ਵੀ ਕਾਫੀ ਭਾਵੁਕ ਹੋ ਜਾਂਦੇ ਤੇ ਉਸ ਲਈ ਇਨਸਾਫ ਦੀ ਮੰਗ ਕਰਦੇ ਹਨ। ਅੱਜ ਦੀ ਜੋ ਸਟੋਰੀ ਹੈ, ਉਹਦੀ ਸ਼ੁਰੂਆਤ ਦੋ ਹਜ਼ਾਰ ਉੱਨੀ ਦੇ ਵਿੱਚ ਬਿਹਾਰ ਦੇ ਜ਼ਿਲ੍ਹਾ ਸਮਸਤੀਪੁਰ ਦਾ ਬੈਨੀ ਪੂਸਾ ਰੋਡ ਦਾ ਰਹਿਣ ਵਾਲਾ ਅਤੁਲ ਸੁਭਾਸ਼ ਮੋਦੀ, ਜੋ ਕਿ ਮੈਟਰੀਮੋਨੀਅਲ ਦੇ ਵਿੱਚ ਇੱਕ ਕੁੜੀ ਦਾ ਰਿਸ਼ਤਾ ਦੇਖਦਾ ਹੈ, ਜਿਸ ਦਾ ਨਾਮ ਹੁੰਦਾ ਹੈ ਨਿਕਿਤਾ ਸਿੰਘਾਨੀਆ, ਜੋ ਕਿ ਰੋਟਾ ਜੌਨਪੁਰ ਉੱਤਰ ਪ੍ਰਦੇਸ਼ ਦੀ ਰਹਿਣ ਵਾਲੀ ਹੁੰਦੀ ਹੈ। ਤੇ ਫਿਰ ਉਹਨਾਂ ਦੀ ਆਪਸ ਵਿੱਚ ਗੱਲਬਾਤ ਸ਼ੁਰੂ ਹੋ ਜਾਂਦੀ ਹੈ, ਪਰ ਨਿਕਿਤਾ ਕਾਫੀ ਪੜ੍ਹੀ ਲਿਖੀ ਹੁੰਦੀ ਹੈ ਤੇ ਉਹਨਾਂ ਦੀ ਆਪਸ ਵਿੱਚ ਗੱਲਬਾਤ ਵੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਨਿਕਿਤਾ ਦੇ ਫਾਦਰ ਦੀ ਤਬੀਅਤ ਖਰਾਬ ਹੋਣ ਕਰਕੇ ਉਹਨਾਂ ਦਾ ਵਿਆਹ ਵੀ ਜਲਦੀ ਹੋ ਜਾਂਦਾ ਹੈ। ਉਹਨਾਂ ਦੀ ਮੈਰਿਜ ਛੱਬੀ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਬਨਾਰਸ ਦੇ ਹਿੰਦੁਸਤਾਨ ਹੋਟਲ ਦੇ ਵਿੱਚ ਹੋ ਜਾਂਦੀ ਹੈ ਤੇ ਇਸ ਤੋਂ ਬਾਅਦ ਉਹ ਆਪਣੇ ਪਿੰਡ ਜ਼ਿਲ੍ਹਾ ਸਮਸਤੀਪੁਰ ਚਲੇ ਜਾਂਦੇ ਹਨ ਤੇ ਇਸ ਤੋਂ ਬਾਅਦ ਉਹ ਘੁੰਮਣ ਫਿਰਨ ਲਈ ਮੌਰੀਸ਼ੀਅਸ ਚਲੇ ਜਾਂਦੇ ਹਨ। ਤੇ ਉੱਥੇ ਅਤੁਲ ਨੂੰ ਨਿਕਿਤਾ ਦੀ ਕੁਝ ਗੱਲਾਂ ਅਜੀਬ ਲੱਗਦੀਆਂ, ਜਿਵੇਂ ਉਹ ਕੁਝ ਸਮਾਨ ਭੁੱਲ ਜਾਂਦੀ ਹੈ ਤੇ ਕਦੀ ਬੱਸ ਛੱਡ ਦਿੰਦੀ ਹੈ ਤੇ ਨਿਕਿਤਾ ਉਸ ਨੂੰ ਮੁਸਕਰਾ ਕੇ ਦੱਸ ਦਿੰਦੀ ਹੈ। ਤੇ ਇਸ ਤੋਂ ਬਾਅਦ ਉਹ Bangalore ਚਲੇ ਜਾਂਦੇ ਹਨ, ਕਿਉਂਕਿ ਨਿਕਿਤਾ ਕਾਫੀ ਪੜ੍ਹੀ ਲਿਖੀ ਹੁੰਦੀ ਹੈ ਤੇ ਅਤੁਲ ਉਸ ਦੀ ਤਿਆਰੀ ਕਰਵਾਉਂਦਾ ਹੈ। ਤਿਆਰੀ ਕਰਵਾਉਣ ਦੇ ਬਾਅਦ ਉਸ ਨੂੰ ਜੋਬ ਵੀ ਲਗਵਾ ਦਿੰਦਾ ਹੈ ਤੇ ਜੋਬ ਲੱਗਣ ਦੇ ਬਾਅਦ ਉਹਨਾਂ ਦਾ ਟਾਈਮ ਬਹੁਤ ਵਧੀਆ ਨਿਕਲ ਗਿਆ ਸੀ, ਦੋਨੇ ਜੋਬ ਕਰ ਰਹੇ ਸੀ ਤੇ ਉਹਨਾਂ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਸੀ। ਇਸੇ ਦੌਰਾਨ ਨਿਕਿਤਾ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਕੁਝ ਕਾਰਨਾਂ ਕਰਕੇ ਉਸਦੀ ਜੋਬ ਵੀ ਚਲੀ ਜਾਂਦੀ ਹੈ। ਤੇ ਇਸੇ ਦੌਰਾਨ ਨਿਕਿਤਾ ਦੇ ਫਾਦਰ ਦੀ ਵੀ ਮੌਤ ਹੋ ਜਾਂਦੀ ਹੈ, ਜੋ ਕਿ ਸਤਾਰਾਂ ਅਗਸਤ ਦੋ ਹਜ਼ਾਰ ਉੱਨੀ ਨੂੰ ਉਸਨੂੰ ਪਤਾ ਲੱਗਦਾ ਹੈ। ਤੇ ਸੁਭਾਸ਼ ਸੁਭਾਸ਼ ਦਾ ਪਰਿਵਾਰ ਨਿਕਿਤਾ ਦੇ ਘਰ ਜਾਂਦੇ ਹਨ ਤੇ ਘਰ ਤੋਂ ਬਾਅਦ ਫਿਰ ਵਾਪਿਸ ਆ ਜਾਂਦੇ ਹਨ। ਤੇ ਨਿਕਿਤਾ ਦੀ ਜੋਬ ਗਈ ਹੁੰਦੀ ਹੈ ਤੇ ਅਤੁਲ ਜੋ ਹੈ ਕਿ ਆਪਣੀ ਮਾਂ ਨੂੰ Bangalore ਦੇ ਵਿੱਚ ਬੁਲਾ ਲੈਂਦਾ ਹੈ ਤੇ ਉਹਨਾਂ ਦਾ ਘਰ ਵੀ ਕਾਫੀ ਛੋਟਾ, ਵਨ ਬੀ ਐਚ ਕੇ ਦਾ ਘਰ ਹੁੰਦਾ ਹੈ ਜੋ ਕਿ ਕਾਫੀ ਛੋਟਾ ਹੁੰਦਾ ਹੈ। ਤੇ ਇਸੇ ਦੌਰਾਨ ਉਹ ਆਪਣੇ ਦੋ ਨੌਕਰਾਣੀਆਂ ਵੀ ਰੱਖ ਲੈਂਦੇ ਹਨ, ਇੱਕ ਝਾੜੂ ਪੋਚੇ ਲਈ ਤੇ ਇੱਕ ਰੋਟੀ ਬਣਾਉਣ ਲਈ। ਤੇ ਇਸੇ ਦੌਰਾਨ ਨਿਕਿਤਾ ਨੂੰ ਅਤੁਲ ਨੂੰ ਇੱਕ ਬੇਟਾ ਹੁੰਦਾ ਹੈ ਤੇ ਨਿਕਿਤਾ ਦੇ ਘਰ ਵਾਲੇ ਉਸ ਨੂੰ ਦੇਖਣ ਲਈ ਆਉਂਦੇ ਹਨ, ਪਰ ਘਰ ਛੋਟਾ ਹੋਣ ਕਰਕੇ ਅਤੁਲ ਉਹਨਾਂ ਨੂੰ ਉਹਨਾਂ ਦਾ ਅਰੇਂਜਮੈਂਟ ਇੱਕ ਹੋਟਲ ਦੇ ਵਿੱਚ ਕਰ ਦਿੰਦਾ ਹੈ, ਜੋ ਕਿ ਨਿਕਿਤਾ ਦੇ ਪਰਿਵਾਰ ਨੂੰ ਚੰਗਾ ਨਹੀਂ ਲੱਗਦਾ। ਇਸ ਇਸੇ ਦੌਰਾਨ ਫਿਰ ਉਹਨਾਂ ਦਾ ਮਨਮੁਟਾਵ ਸ਼ੁਰੂ ਹੋ ਜਾਂਦਾ ਹੈ। ਤੇ ਇਸੇ ਦੌਰਾਨ ਹੀ ਇਹਨਾਂ ਕੁਝ ਸਾਲਾਂ ਦੇ ਵਿੱਚ ਹੀ ਨਿਕਿਤਾ ਨੇ ਆਪਣੇ ਪਰਿਵਾਰ ਨੂੰ, ਆਪਣੀ ਮਾਂ ਨੂੰ, ਆਪਣੇ ਭਰਾ ਨੂੰ ਵੀਹ ਕੁ ਲੱਖ ਰੁਪਈਆ ਵੀ ਭੇਜ ਦਿੱਤਾ ਹੁੰਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨਾਲ ਮਨਮੁਟਾਵ ਹੋਰ ਵਧਣ ਲੱਗ ਪੈਂਦਾ ਹੈ। ਇਸ ਦੌਰਾਨ ਇੱਕ ਹੋਰ ਵੀ ਗੱਲ ਨਿਕਲ ਕੇ ਆਉਂਦੀ ਹੈ ਕਿ ਨਿਕਿਤਾ ਜੋ ਕਿ ਨੋਨ ਵੈਜੀਟੇਰੀਅਨ ਸੀ ਤੇ ਅਤੁਲ ਦੀ ਮਾਤਾ ਜੋ ਕਿ ਵੈਜੀਟੇਰੀਅਨ ਸੀ, ਤੇ ਨਿਕਿਤਾ ਰੋਜ਼ ਕੁਛ ਨਾ ਕੁਛ ਨੋਨ ਵੈਜ ਵਗੈਰਾ ਲੈ ਕੇ ਆਉਂਦੀ ਸੀ, ਜੋ ਕਿ ਉਸਦੀ ਮਾਤਾ ਨੂੰ ਬਿਲਕੁਲ ਹੀ ਪਸੰਦ ਨਹੀਂ ਸੀ, ਤੇ ਇਹਨਾਂ ਕਰਕੇ ਵੀ ਉਹਨਾਂ ਦੀ ਅਣਬਣ ਰਹਿੰਦੀ ਸੀ। ਤੇ ਫਿਰ ਨਿਕਿਤਾ ਦੋ ਹਜ਼ਾਰ ਇੱਕੀ ਨੂੰ ਅਣਬਣ ਉਹਨਾਂ ਦੀ ਇੰਨੀ ਵੱਧ ਜਾਂਦੀ ਹੈ, ਮੀਆਂ ਬੀਵੀ ਦੀ ਅਣਬਣ ਇੰਨੀ ਵੱਧ ਜਾਂਦੀ ਹੈ, ਦੋ ਹਜ਼ਾਰ ਇੱਕੀ ਨੂੰ ਨਿਕਿਤਾ Bangalore ਛੱਡ ਕੇ ਵਾਪਿਸ ਆਪਣੇ ਪਿੰਡ ਵੱਲ ਚਲੀ ਜਾਂਦੀ ਹੈ। ਤੇ ਇਹਨਾਂ ਦੌਰਾਨ ਇਸ ਦੌਰਾਨ ਇੱਕ ਸਾਲ ਨਿਕਲ ਜਾਂਦਾ ਹੈ ਤੇ ਨਿਕਿਤਾ ਫਿਰ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਨਿਕਿਤਾ ਜੌਨਪੁਰ ਦੇ ਕੋਤਵਾਲੀ ਵਿੱਚ ਇੱਕ ਮੁਕੱਦਮਾ ਦਰਜ ਕਰਵਾ ਦਿੰਦੀ ਹੈ, ਜੋ ਜੋ ਕਿ ਅਪਰਾਧ ਸੰਖਿਆ ਇੱਕ ਸੌ ਪੰਦਰਾਂ ਬਟਾ ਦੋ ਹਜ਼ਾਰ ਬਾਈ ਆਈ ਪੀ ਸੀ ਦੀ ਧਾਰਾ ਚਾਰ ਸੌ ਅਠਾਨਵੇਂ ਏ, ਤਿੰਨ ਸੌ ਤੇਈ, ਪੰਜ ਸੌ ਚਾਰ, ਪੰਜ ਸੌ ਛੇ, ਨਾਲ ਹੀ ਦਹੇਜ ਪ੍ਰਤੀਸ਼ੇਧ ਅਧਿਨਿਯਮ ਧਾਰਾ ਤਿੰਨ ਚਾਰ ਤੇਈ ਮੁਕੱਦਮਾ ਦਰਜ ਕਰਵਾ ਦਿੱਤਾ ਜਾਂਦਾ ਹੈ। ਇਸ ਮੁਕੱਦਮੇ ਵਿੱਚ ਅਤੁਲ, ਅਤੁਲ ਦੇ ਪਿਤਾ, ਅਤੁਲ ਦੇ ਭਰਾ ਤੇ ਅਤੁਲ ਦੀ ਮਾਂ ਦਾ ਨਾਮ ਲਿਖਵਾਇਆ ਜਾਂਦਾ ਹੈ। ਤੇ ਇਸ ਤੋਂ ਬਾਅਦ ਜੋ ਨਿਕਿਤਾ ਦੇ ਪਿਤਾ ਦੀ ਮੌਤ ਹੁੰਦੀ ਹੈ ਤੇ ਉਸ ਦੇ ਵਿੱਚ ਵੀ ਉਹ ਅਤੁਲ ਤੇ ਇੱਕ ਮੁਕੱਦਮਾ ਦਰਜ ਕਰਵਾ ਦਿੰਦੀ ਹੈ ਕਿ ਸਾਡੇ ਆਪਸੀ ਝਗੜੇ ਕਰਕੇ ਉਸ ਦੇ ਪਿਤਾ ਦੀ ਮੌਤ ਹੋ ਗਈ ਹੈ। ਤੇ ਇਸੇ ਦੌਰਾਨ ਦੋ ਹਜ਼ਾਰ ਬਾਈ ਤੋਂ ਚੌਵੀ ਤੋਂ ਲੈ ਕੇ ਲਗਭਗ ਅਤੁਲ ਦੇ ਨੌ ਮੁਕੱਦਮੇ ਦਰਜ ਹੋ ਜਾਂਦੇ ਹਨ ਤੇ ਅਤੁਲ Bangalore ਤੋਂ ਅਠਾਰਾਂ ਸੌ ਸਤਾਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਜੌਨਪੁਰ ਲਈ ਮੁਕੱਦਮੇ ਦੀ ਪੈਰਵੀ ਲਈ ਆਉਂਦਾ ਸੀ ਤੇ ਅਤੁਲ ਕਾਫੀ ਪਰੇਸ਼ਾਨ ਸੀ। ਇੱਕ ਦਿਨ ਉਹ ਜੱਜ ਦੇ ਸਾਹਮਣੇ ਆਪਣੀ ਪਤਨੀ ਵੀ ਉਸਦੇ ਸਾਹਮਣੇ ਆਉਂਦੀ ਹੈ ਤੇ ਜੱਜ ਸਾਹਿਬਾਂ ਨੂੰ ਕਹਿੰਦਾ ਹੈ, ਮੈਡਮ, ਐਨ ਸੀ ਆਰ ਪੀ ਦੀ ਰਿਪੋਰਟ ਅਨੁਸਾਰ ਛੋਟੇ ਛੋਟੇ ਮੁਕੱਦਮਿਆਂ ਕਰਕੇ ਪਤੀ ਬਹੁਤ ਪਰੇਸ਼ਾਨ ਹੁੰਦੇ ਹਨ ਤੇ ਬਹੁਤ ਸੁਸਾਈਡ ਕਰ ਦਿੰਦੇ ਹਨ। ਤੇ ਇਹ ਸੁਣ ਕੇ ਜੱਜ ਵੀ ਥੋੜ੍ਹੀ ਮੁਸਕਰਾਉਂਦੀ ਹੈ, ਪਰ ਅਤੁਲ ਦੀ ਵਾਈਫ ਨਿਕਿਤਾ ਉਸ ਨੂੰ ਕਹਿੰਦੀ ਹੈ, ਤੂੰ ਕਿਉਂ ਜਿੰਦਾ ਹੈ, ਤੂੰ ਕਿਉਂ ਨਹੀਂ ਮਰ ਜਾਂਦਾ? ਇਸ ਇਹ ਸੁਣ ਕੇ ਅਤੁਲ ਬਹੁਤ ਪਰੇਸ਼ਾਨ ਹੁੰਦਾ ਹੈ, ਪਰ ਉਹ ਸੈਟਲਮੈਂਟ ਚਾਹੁੰਦਾ ਸੀ ਕਿ ਜਲਦੀ ਤੋਂ ਜਲਦੀ ਇਹ ਸਭ ਕੁਝ ਨਿਬੜ ਜਾਏ।
ਨਿਪਟਾਉਣਾ ਚਾਹੁੰਦਾ ਸੀ। ਫਿਰ ਉਨੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਬੇਟੇ ਦੀ ਦੇਖਭਾਲ ਦੇ ਲਈ ਅ, ਅਦਾਲਤ ਉਸ ਨੂੰ ਚਾਲੀ ਹਜ਼ਾਰ ਮਹੀਨਾ ਖਰਚਾ ਦੇਣ ਲਈ ਅ, ਆਦੇਸ਼ ਦਿੰਦੀ ਹੈ ਤੇ ਅਤੁਲ ਨੂੰ ਇਹ ਮੰਨਣਾ ਪੈਂਦਾ ਹੈ। ਫਿਰ ਅਤੁਲ ਅ, ਅਤੁਲ ਅਤੁਲ ਦੀ ਜੋ ਸੱਸ ਹੁੰਦੀ ਹੈ ਤੇ ਉਹ ਉਸਦੀ ਪਤਨੀ ਉਸ ਨੂੰ ਪ੍ਰਤਾੜਨਾ ਲਗਾਤਾਰ ਉਸ ਤੋਂ ਬਾਅਦ ਵੀ ਕਰਦੇ ਰਹਿੰਦੇ ਹਨ ਤੇ ਅਤੁਲ ਕਾਫੀ ਦੁਖੀ ਹੋ ਜਾਂਦਾ ਹੈ ਤੇ ਜੋ ਵੀ ਉਹ ਕਮਾ ਰਿਹਾ ਹੈ ਕਿ ਉਹ ਸਾਰਾ ਦਾ ਸਾਰਾ ਨਿਕਿਤਾ ਦੇ ਘਰ ਜਾ ਰਿਹਾ ਹੈ ਤੇ ਉਸ ਚੀਜ਼ ਨੂੰ ਬਹੁਤ ਦੁਖੀ ਹੁੰਦਾ ਹੈ ਤੇ ਉਹ ਉਸ ਨੂੰ ਇਸ ਤੋਂ ਇਲਾਵਾ ਆਪਣੇ ਅੰਤ ਕਰਨ ਦੇ ਇਲਾਵਾ ਉਸ ਨੂੰ ਕੋਈ ਵੀ ਰਸਤਾ ਨਹੀਂ ਲੱਭਦਾ। ਫਿਰ ਅੱਠ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਸ ਦੀ ਆਖਰੀ ਰਾਤ ਹੁੰਦੀ ਹੈ ਤੇ ਨੌਂ ਦਸੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਲੋਕਾਂ ਨੂੰ ਇਸ ਚੀਜ਼ ਨੂੰ ਬਹੁਤ ਪਤਾ ਲੱਗਦਾ ਹੈ ਤੇ ਚੌਵੀ ਪੰਨਿਆਂ ਦੀ ਰਿਪੋਰਟ ਤੇ ਚੁਰਾਸੀ ਮਿੰਟ ਦੀ ਵੀਡੀਓ ਤੇ ਜੀਵਨ ਦੀ ਹਰ ਤਰ੍ਹਾਂ ਦੀ ਪਰੇਸ਼ਾਨੀ ਦਾ ਦੱਸਿਆ ਹੈ ਕਿ ਉਸਨੇ ਆਪਣੀ ਜੀਵਨ ਦੇ ਵਿੱਚ ਉਸਨੇ ਪਤਨੀ ਨੇ ਕਿੰਨਾ ਦੁਖੀ ਕੀਤਾ ਹੈ ਤੇ ਜਿਸ ਕਰਕੇ ਉਹ ਸੁਸਾਈਡ ਕਰਨ ਜਾ ਰਿਹਾ ਹੈ। ਫਿਰ ਅਤੁਲ ਦਾ ਭਰਾ Bangalore ਦੇ ਵਿੱਚ ਨਿਕਿਤਾ ਦੇ ਨਿਕਿਤਾ, ਉਸਦੀ ਮਾਂ, ਉਸਦੇ ਭਰਾ ਤੇ ਉਸਦੇ ਚਾਚਾ ਸੁਸ਼ੀਲ ਸਿੰਘਾਨੀਆ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਉਂਦਾ। ਫਿਰ ਜਦ ਮੀਡੀਆ ਦੇ ਵਿੱਚ ਇਸ ਖਬਰ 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 ਵਾਇਰਲ ਹੋ ਜਾਂਦੀ ਹੈ ਤੇ ਮੀਡੀਆ ਨਿਕਿਤਾ ਦੇ ਪਰਿਵਾਰ ਨੂੰ ਮਿਲਣ ਲਈ ਜਾਂਦਾ ਹੈ ਤੇ ਨਿਕਿਤਾ ਦੀ ਮਾਂ ਤੇ ਉਸ ਦਾ ਭਰਾ ਮੀਡੀਆ ਵਾਲਿਆਂ ਨੂੰ ਧਮਕਾਉਂਦੇ ਹਨ। ਤੇ ਜਦ ਇਹ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਇਸ ਤੋਂ ਇਲਾਵਾ ਜਦ ਅ, ਅਤੁਲ ਅ, ਕਹਿੰਦਾ ਹੈ ਕਿ ਜੋ ਮੈਂ ਸਾਰਾ ਕਮਾ ਰਿਹਾ ਹਾਂ ਉਸ ਨਾਲ ਮੇਰੇ ਅ, ਦੁਸ਼ਮਣ ਤਾਕਤਵਰ ਹੋ ਰਹੇ ਹਨ ਤੇ ਮੇਰੇ ਅ, ਘਰ ਘਰ ਵਾਲੇ ਤਿਲ ਤਿਲ ਮਰ ਰਹੇ ਹਨ। ਇਹ ਸਭ ਚੀਜ਼ਾਂ ਜਦ ਅ, ਲੋਕਾਂ ਤੱਕ ਪਹੁੰਚਦੀਆਂ ਹਨ ਤੇ ਲੋਕਾਂ ਦੇ ਵਿੱਚ ਆਕਰੋਸ਼ ਪੈਦਾ ਹੁੰਦਾ ਹੈ। ਲੋਕੀ ਬਹੁਤ ਭਾਵੁਕ ਹੁੰਦੇ ਹਨ ਕਿ ਅਤੁਲ ਨੂੰ ਅਤਿਆਚਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਲੋਕਾਂ ਦੇ ਵਿੱਚ ਅ, ਉਸ ਨੂੰ ਇਨਸਾਫ ਦਿਵਾਉਣ ਲਈ ਮੰਗ ਕੀਤੀ ਜਾ ਰਹੀ ਹੈ। ਹੁਣ ਇਹ ਸਾਰੇ ਸਬੂਤ ਅਦਾਲਤ ਦੇ ਅੱਗੇ ਪੇਸ਼ ਕੀਤੇ ਜਾਣਗੇ ਤੇ ਉਸ ਤੋਂ ਬਾਅਦ ਦੇਖਿਆ ਜਾਏਗਾ ਕਿ ਅ, ਕਿਸ ਨੂੰ ਕਿਸ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇਗੀ। ਮੇਰਾ ਮੇਨ ਮੋਟਿਵ ਤੁਹਾਨੂੰ ਕਹਾਣੀ ਸੁਣਾਉਣ ਦਾ ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਤੁਹਾਨੂੰ ਪਰੇਸ਼ਾਨ ਕਰਨਾ।